ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸੂਈ ਸਵਾਈ ਗਰਲੈਂਡੋ ਨਸਲ ਦੀ ਵੈੜ ਇਹ ਸੇਲ ਆ, ਡਿਟੇਲ ਆਪਾਂ ਵੀਰ ਤੋਂ ਇਹਦੇ ਬਾਰੇ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ ਆਪਣਾ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸੌ ਸਤਾਈ।
ਹਾਂਜੀ।
ਤੇ ਜਿਹੜੀ ਆਪਾਂ ਇਹ ਗਰਲੈਂਡੋ ਨਸਲ ਦੀ ਹੈਗੀ ਵੈੜ ਆਪਣੀ, ਹਨਾ, ਗਰਲੈਂਡੋ ਮੰਨ ਲੈ, ਰਾਠੀ ਮੰਨ ਲੈ, ਕੁਛ ਮੰਨ ਲੈ ਬੰਦਾ।
ਹਾਂਜੀ ਹਾਂਜੀ ਹਾਂਜੀ।
ਸੂਆ ਕਿਹੜਾ ਸੂਈ ਹੈ ਜੀ?
ਸੂਆ ਦੂਜਾ ਸੂਈ ਆ ਬਈ।
ਦੂਜਾ ਸੂਆ, ਬੱਚਾ ਕੀ ਆ ਗਿਆ?
ਬੱਚਾ ਬੱਚਾ ਬਈ।
ਨਾੜੂਆ ਨਾਲ ਹੀ ਆ ਜਮਾ, ਹਨਾ।
ਨਾੜੂ ਨਾਲ ਛੇਵਾਂ ਦਿਨ ਆ ਬਾਈ ਉਹਨੂੰ ਸੂਈ ਨੂੰ।
ਠੀਕ ਹੈ, ਜੇਰ ਜੂਰ ਜਮਾ ਡਨ।
ਉਹ ਡਾਨਾ ਵੀਡੀਓ ਵੀ ਹੈਗੀ ਆਪਣੇ ਕੋਲ।
ਹੁਣ ਸਵੇਰ ਦਾ ਟਾਈਮ ਆ, ਚਵਾਈ ਆਪਾਂ ਇਹਦੀ ਕਰਨੀ ਆਲੇ।
ਚਵਾਈ ਕਰਨੀ ਹੈ ਵੀਰੇ, ਛੇਵਾਂ ਦਿਨ ਇਹਨੂੰ ਅੱਜ ਸੂਈ ਨੂੰ। ਜੇਰ ਜੂਰ ਦੀ ਤਾਜੀ ਸੂਈ ਸਾਰੀ ਵੀਡੀਓ ਆਪਣੇ ਕੋਲ ਹੈਗੀ ਆ।
ਠੀਕ ਹੈ ਜੀ, ਠੀਕ ਹੈ।
ਤੇ ਛੇਵੇਂ ਸੱਤਵੇਂ ਦਿਨ ਅੱਜ ਐ ਮੰਨ ਲਓ ਵੀ ਵੀਹ ਲੀਟਰ ਕੰਡੇ ਲਾਉਂਦੀ ਆ।
ਕਹਿੰਦਾ ਬਾਬਾ ਨੌ ਡੱਬੇ ਟਾਈਮ ਦਾ ਭਰਨ ਵਾਲਾ ਜਮਾ ਨਿਬੜੂਗਾ।
ਡੱਬਿਆਂ ਤਾਂ ਬਾਈ ਦਸ ਤੋਂ ਵੱਧ ਕਰਦਾ, ਕੋਈ ਵੀ ਡੱਬਾ ਲਿਆਵੇ ਆਪਦਾ ਨਾਲ, ਚਾਹੇ ਦੋ ਡੰਗ ਮਿਲ ਲੇ, ਤਿੰਨ ਡੰਗ ਮਿਲ ਲੇ, ਕੋਈ ਇਤਰਾਜ਼ ਨਹੀਂ ਆਪਾਂ ਨੂੰ।
ਠੀਕ ਹੈ, ਠੀਕ ਹੈ।
ਜਿਹਨੇ ਪੈਸੇ ਲਾਉਣੇ, ਮੰਨ ਲਓ ਵੀ ਡੱਬਿਆਂ 'ਚ ਤਾਂ ਦਸ ਤੋਂ ਵੀ ਪਲੱਸ ਕਰੂਗੀ, ਕੰਡੇ ਲਾਉਂਦੀ ਹੈ ਦਸ ਕਿਲੋ ਅੱਜ।
ਵੀਹ ਕਿਲੋ ਦੁੱਧ ਦਿੰਦੀ ਆ, ਪਰ ਦਿੰਦੀ ਐ ਫੈਟ ਵਾਲਾ ਹੀ ਹੋ ਜਾਵਾਂ।
ਹਾਂ, ਫੈਟ ਵਾਲਾ ਗਾ ਬਾਈ, ਵਧੀਆ ਕਰੋ। ਮੰਨ ਲਓ ਗਰਲੈਂਡੋ ਚਾਹੇ ਕ੍ਰੋਸ ਆ ਗਈ ਨੇ, ਦੁੱਧ ਤਾਂ ਫੈਟ ਵਾਲੀ ਪਾਉਣਾ ਗਾ ਜਿੰਨਾ ਹੀ ਪਾਊਗਾ।
ਇੱਕ ਤਰ੍ਹਾਂ ਦਾ ਮੰਨ ਕੇ ਚੱਲ ਵੀ ਮੱਝ ਦਾ ਮੁਕਾਬਲਾ ਕਰਨਾ ਇਹਨੇ।
ਹਾਂਜੀ ਹਾਂਜੀ
ਕਹਿੰਦਾ ਵਾ ਵੀਹ ਕਿਲੋ ਦੇ ਮੱਝ ਲਈਏ ਤਾਂ ਆਪਾਂ ਤਿੰਨ ਲੱਖ ਰੁਪਈਆ ਚਾਹੀਦਾ ਕੋਲੇ।
ਹਾਂ ਵੀਰੇ, ਉਹ ਚਲੋ ਆਪਦੀ ਆਪਦੀ ਸਮਝ ਜਿਹੜੇ ਵੀਰ ਨੇ ਆਪਾਂ ਪੈਸੇ ਲਾਉਣੇ ਆਗੇ ਨਾ।
ਹਾਂ, ਪਰ ਮੰਨ ਕੇ ਚੱਲ ਇਹਨੇ ਦੁੱਧ ਦੇਣਾ ਫੈਟ ਵਾਲਾ ਤੇ ਗੁਣਾ ਕਰ ਦੁੱਧ ਜਾਵਾਂ, ਹਨਾ।
ਹਾਂ, ਚਵਾਈ ਚੂਈ ਇੱਕ ਨੰਬਰ, ਆਪਾਂ ਧਾਰਾਂ ਹੀ ਮਾਰ ਦਿੰਦੇ ਆ ਬਾਈ ਚਲੋ।
ਧਾਰਾਂ ਧੂਰਾਂ ਕਿਵੇਂ ਆ? ਸੋ ਵੀਰੇ ਚਵਾਈ ਦੇਖੋ, ਕਿਆ ਬਾਤ ਆ। ਧਾਰਾਂ ਆਪਾਂ ਇਹਦੀ ਧਾਰਾਂ ਮਾਰ ਕੇ ਦਿਖਾਉਂਦੇ ਪਏ ਆਪਾਂ, ਕਿਆ ਬਾਤ ਆ। ਮੋਟਾ ਮੋਟਾ ਚੋਣਾ, ਸਾਫ ਸੁਥਰਾ। ਤੇ ਬਾਕੀ ਮੇਨ ਗੱਲ ਵੀਰੇ, ਚਾਰੂ ਚੂਰੂ ਪੂਰੀ ਫੁੱਲ ਆ, ਹਨਾ। ਮਗਰ ਸਿਰਫ ਧਾਰਾਂ ਮਾਰਦੀ ਇਹਦੇ। ਸੋ ਦੇਖੋ ਚੋਣ ਦੇਖੋ, ਕਿਆ ਬਾਤ ਆ, ਮੋਟਾ ਮੋਟਾ ਜਮਾ ਆ ਮਗਰ ਸਿਰਫ। ਸੋ ਚਵਾਈ ਦੇਖੋ, ਕਿਆ ਬਾਤ ਆ, ਪੂਰਾ ਸਾਫ ਸੁਥਰਾ ਚੋਣ ਆ, ਕੋਈ ਭੂਰ ਸਰਲਾ ਨਹੀਂ, ਕੋਈ ਟੁੱਟਦੀ ਮੁੱਕਦੀ ਨਹੀਂ। ਤੇ ਵੀਰੇ ਚਵਾਈ ਦੀ ਨਰਮਾ ਬਿਲਕੁਲ ਜਮਾ।
ਵੀਰੇ ਇੱਕ ਨੰਬਰ ਚਵਾਈ ਦਾ, ਕੋਈ ਜਵਾਕ ਚੋਲੇ ਤੇ ਪੰਜਾਹ ਦੇ।
ਠੀਕ ਆ, ਕਿਆ ਬਾਤ ਆ। ਤੇ ਦੁੱਧ ਆ ਵੀਹ ਲੀਟਰ ਨੈਟ ਜਮਾ ਹਾਜ਼ਰ ਆ, ਹਨਾ।
ਹਾਂ ਇਹ ਰਾਜੀ ਰਾਜੀ।
ਤੋਰ ਦੀ ਬਾਹਰ ਨੂੰ ਮਾੜਾ ਜਿਹਾ, ਧਾਰਾ ਆਪਾਂ ਮਾਰ ਕੇ ਦਿਖਾਤੇ ਆ। ਸੋ ਵੀਰੇ ਫੇਸ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਰਾਜੀ ਸੰਭੀ ਬਣੀ ਵੀ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਕੱਦ ਬੈੱਡ ਦੇਖੋ, ਜਿੰਦ ਜਾਨ ਵਾਲੀ ਪੂਰੀ ਸੂਈ ਸਵਾਈ ਗਰਲੈਂਡੋ। ਤੇ ਦੁੱਧ ਵੀ ਜਿਹੜਾ ਪਾਉਂਦੀ ਆ ਪੁੱਤਾਂ ਦੀ ਫੈਟ ਵਾਲਾ ਪਾਉਂਦੀ ਆ। ਸਵੇਰ ਦਾ ਟਾਈਮ ਆ, ਚਵਾਈ ਇਹਦੀ ਹੁਣ ਹੋਣੀ ਆ। ਲੈ ਚੱਲ ਬੱਚੇ ਦੇ, ਧਾਰਾ ਆਪਾਂ ਵੀਡੀਓ 'ਚ ਮਾਰ ਕੇ ਦਿਖਾਤੀਆਂ। ਤੇ ਬਾਈ ਜੀ ਰੇਟ ਆਪਾਂ ਇਹਦਾ ਕੀ ਰੱਖਿਆ ਜੀ?
ਰੇਟ ਬਾਈ ਬਸ ਜਮਾ ਜਿਹੜਾ ਦੇਣ ਲੈਣਾ ਪੈਂਹਠ ਹਜ਼ਾਰ ਤੋਂ ਛੋੜ ਹੋਊਗਾ ਜੀ।
ਪੈਂਹਠ ਹਜ਼ਾਰ ਚੋਂ ਮਾਨਤਾ ਤੇ ਦੁੱਧ ਵੀਹ ਕਿਲੋ ਜਿਹੜਾ ਮਰਜ਼ੀ ਚੋਲੇ, ਹਨਾ।
ਹਾਂਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।